ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਇੱਕ ਕਾਲੇ ਰੰਗ ਦੀ ਥਾਰ ਦੇ ਵਿੱਚ ਪੁਲਿਸ ਮੁਲਾਜ਼ਮ ਦਾ ਲੜਕਾ ਬੈਠਾ ਹੁੰਦਾ ਹੈ ਅਤੇ ਕਿਸੇ ਦੂਸਰੀ ਕਾਰ ਵਾਲੇ ਦੇ ਨਾਲ ਉਸ ਦੀ ਕੋਈ ਕਹਾ ਸੁਣੀ ਹੋ ਜਾਂਦੀ ਹੈ ਅਤੇ ਉਹ ਮਗਰ ਲਗਾ ਕੇ ਕਾਰ ਥਾਰ ਗੱਡੀ ਦੇ ਅੱਗੇ, ਤੁਸੀਂ ਵੇਖੀਆਂ ਤਸਵੀਰਾਂ ਦੇਖ ਰਹੇ ਹੋ ਲਾਈਵ ਤਸਵੀਰਾਂ, ਥਾਰ ਦੇ ਅੱਗੇ ਗੱਡੀ ਲਗਾ ਕੇ ਰੋਕੀ ਜਾਂਦੀ ਹੈ ਥਾਰ ਅਤੇ ਉਸ ਤੋਂ ਬਾਅਦ ਉਹ ਚਾਰ ਜਣੇ ਹੁੰਦੇ ਹਨ ਦੂਸਰੀ ਗੱਡੀ ਦੇ ਵਿੱਚ। ਜਾਣਕਾਰੀ ਅਨੁਸਾਰ ਦੂਸਰੀ ਕਾਰ ਦੇ ਵਿੱਚ ਕੁਝ ਵਕੀਲ ਦੇ ਲੜਕੇ ਸਨ ਔਰ ਥਾਰ ਦੇ ਵਿੱਚ ਪੁਲਿਸ ਮੁਲਾਜ਼ਮ ਦਾ ਲੜਕਾ ਇਕੱਲਾ ਸੀਗਾ ਔਰ ਉਹਨਾਂ ਨੇ ਦੂਸਰੀ ਪਾਰਟੀ ਨੇ ਗੱਡੀ ਥਾਰ ਦੇ ਅੱਗੇ ਲਗਾ ਕੇ ਥਾਰ ਰੋਕੀ ਜਾਂਦੀ ਹੈ ਅਤੇ ਉਸ ਨੂੰ ਬਾਹਰ ਕੱਢ ਕੇ, ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਕੱਲੇ ਬੰਦੇ ਨੂੰ ਖਿਲਾਰਿਆ ਜਾਂਦਾ ਹੈ ਪਰਿਵਾਰ ਦੇ ਅਨੁਸਾਰ ਖਿਲਾਰ ਕੇ। ਅਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਥਾਰ ਜਦੋਂ ਖੜੀ ਹੋ ਜਾਂਦੀ ਹੈ ਉਸ ਤੋਂ ਬਾਅਦ ਕਾਫੀ ਦੇਰ ਬਾਅਦ ਉਹ ਲੜਕੇ ਆਉਂਦੇ ਹਨ ਆਪਣੀ ਗੱਡੀ ਚੋਂ ਨਿਕਲ ਕੇ ਬਾਹਰ ਔਰ ਕਾਫੀ ਬੁਰੀ ਤਰ੍ਹਾਂ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ। ਰਣਜੀਤ ਐਵਨਿਊ ਇਲਾਕਾ ਜਿਹੜਾ ਬੜਾ ਪੋਸ਼ ਏਰੀਆ ਹੈ ਅੰਮ੍ਰਿਤਸਰ ਦਾ, ਕਿਉਂਕਿ ਕਾਫੀ ਦੇਰ ਰਾਤ ਤੱਕ ਉੱਥੇ ਲੋਕ ਘੁੰਮਣ ਜਾਂਦੇ ਹਨ ਔਰ ਕਾਫੀ ਰੈਸਟੋਰੈਂਟ ਹਨ, ਉੱਥੇ ਲੋਕੀ ਖਾਣਾ ਖਾਣ ਜਾਂਦੇ ਹਨ। ਪਰ ਜਦੋਂ ਵਾਪਸ ਆ ਰਿਹਾ ਹੁੰਦਾ ਹੈ ਇੱਕ ਪੁਲਿਸ ਮੁਲਾਜ਼ਮ ਦਾ ਲੜਕਾ ਔਰ ਉਸ ਸਮੇਂ ਇਹ ਘਟਨਾ ਵਾਪਰਦੀ ਹੈ ਉਸ ਦੇ ਨਾਲ। ਪਰਿਵਾਰ ਦੇ ਅਨੁਸਾਰ, ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਲੜਕੇ ਦੇ ਉੱਪਰ ਜਦ ਕਿ ਲੜਾਈ ਝਗੜੇ ਦਾ ਮਾਮਲਾ ਹੈ, ਵੱਧ ਤੋਂ ਵੱਧ 751 ਦਾ ਪਰਚਾ ਬਣਦਾ ਹੈ ਦੋਵਾਂ ਪਾਰਟੀਆਂ ਦੇ ਉੱਪਰ, ਪਰ ਪੰਜਾਬ ਪੁਲਿਸ ਵੱਲੋਂ ਜਿਹੜਾ ਕਿ ਆਪਣੇ ਹੀ ਮੁਲਾਜ਼ਮ ਦੇ ਲੜਕੇ ਦੇ ਉੱਪਰ ਇੱਕ 307 ਦਾ ਪਰਚਾ ਕੱਟ ਦਿੱਤਾ ਗਿਆ ਹੈ। ਫਿਲਹਾਲ ਕਿਸਾਨ ਜਥੇਬੰਦੀਆਂ ਅਤੇ ਅੰਮ੍ਰਿਤਸਰ ਦੇ ਕੌਂਸਲਰ ਸਾਹਿਬਾਨ ਇਕੱਠੇ ਹੋ ਕੇ ਅੰਮ੍ਰਿਤਸਰ ਦੇ ਏਸੀਪੀ ਦਫ਼ਤਰ ਵਿਖੇ ਗਏ ਸਨ ਔਰ ਕਾਫੀ ਉਹਨਾਂ ਨੇ ਮੀਟਿੰਗ ਕਰਕੇ ਉਹਨਾਂ ਨੂੰ ਕਿਹਾ ਹੈ ਕਿ ਇਨਕੁਆਇਰੀ ਲਗਾਈ ਜਾਵੇ ਔਰ ਇਸ ਦੀ ਛਾਣਬੀਨ ਕੀਤੀ ਜਾਵੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਕਾਫੀ ਬੁਰੀ ਤਰ੍ਹਾਂ ਦੇ ਨਾਲ ਇੱਕ ਇਕੱਲੇ ਮੁੰਡੇ ਨੂੰ ਤਿੰਨ ਚਾਰ ਜਾਣੇ ਜਿਹੜੇ ਨੇ ਕੁੱਟਦੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਕਾਫੀ ਮਾਰ ਕੁਟਾਈ ਕੀਤੀ ਜਾ ਰਹੀ ਹੈ ਇਕੱਲੇ ਮੁੰਡੇ ਨੂੰ ਘੇਰ ਕੇ। ਔਰ ਦੂਸਰੇ ਪਾਸੇ ਇੱਕ ਬੰਨੇ ਤਾਂ ਇੱਕ ਇਕੱਲੇ ਮੁੰਡੇ ਨੂੰ ਘੇਰ ਕੇ ਕੁੱਟਿਆ ਗਿਆ ਹੈ ਔਰ ਨਾਲ ਦੀ ਨਾਲ ਕੰਪਲੇਂਟ ਕਰਕੇ ਉਸੇ ਲੜਕੇ ਨੂੰ, ਪੁਲਿਸ ਮੁਲਾਜ਼ਮ ਦੇ ਲੜਕੇ ਦੇ ਉੱਪਰ 307 ਦਾ ਪਰਚਾ ਦੇ ਦਿੱਤਾ ਗਿਆ ਹੈ। ਫਿਲਹਾਲ ਇਸ ਦੀ ਜਿਹੜੀ ਸੀਸੀਟੀਵੀ ਹੈ ਉਹ ਪਰਿਵਾਰ ਨੇ ਅੱਜ ਸਬਮਿਟ ਕੀਤੀ ਹੈ ਔਰ ਜਿਹੜੀ ਵਕੀਲ ਦੇ ਵੱਲੋਂ, ਵਕੀਲ ਸਾਹਿਬਾਨ ਦੇ ਵੱਲੋਂ ਜਿਹੜੀ ਸੀਸੀਟੀਵੀ ਦਿੱਤੀ ਗਈ ਸੀਗੀ, ਉਸ ਦੇ ਆਧਾਰ ਤੇ ਪਰਚਾ ਦਰਜ ਪੁਲਿਸ ਮੁਲਾਜ਼ਮਾਂ ਨੇ 307 ਦਾ ਪਰਚਾ ਦਰਜ ਕਰ ਦਿੱਤਾ ਹੈ। ਔਰ ਪਰਿਵਾਰ ਦਾ ਕਹਿਣਾ ਹੈ ਕਿ ਇਹ ਲੜਾਈ ਝਗੜੇ ਦਾ ਮਾਮਲਾ ਹੈ, ਜਦ ਕਿ ਸਾਡੇ ਲੜਕੇ ਨੂੰ ਇਕੱਲੇ ਨੂੰ ਘੇਰ ਕੇ ਕੁੱਟਿਆ ਗਿਆ ਹੈ ਔਰ ਸਾਨੂੰ ਇਨਸਾਫ ਚਾਹੀਦਾ ਹੈ। ਔਰ ਇੱਕ ਬੰਨੇ ਵੇਖ ਲਓ ਕਿ ਇੱਕ ਪੁਲਿਸ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਇੱਕ ਪੁਲਿਸ ਮੁਲਾਜ਼ਮ ਦੇ ਲੜਕੇ ਦੇ ਉੱਪਰ ਹੀ 751 ਦਾ ਜਿਹੜਾ ਪਰਚਾ ਬਣਦਾ ਸੀਗਾ, ਪਰ 307 ਦਾ ਪਰਚਾ ਕਰ ਦਿੱਤਾ ਗਿਆ ਹੈ। ਹੁਣ ਦੇਖਣਾ ਹੋਏਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ। ਆਪਣੇ ਹੀ ਮੁਲਾਜ਼ਮ ਦੇ ਲੜਕੇ ਦੇ ਉੱਪਰ ਜਿਹੜੀ 307 ਧਾਰਾ ਲਗਾ ਕੇ ਪਰਚਾ ਦਰਜ ਕਰ ਦਿੱਤਾ ਗਿਆ ਹੈ, ਪਰ ਪਰਿਵਾਰ ਦਾ ਇਹੋ ਕਹਿਣਾ ਹੈ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਕਿਉਂਕਿ ਬੜੀ ਬੁਰੀ ਤਰ੍ਹਾਂ ਦੇ ਨਾਲ ਇੱਕ ਲੜਕੇ ਨੂੰ ਤਿੰਨ ਜਾਣੇ ਕੁੱਟਦੇ ਹਨ। ਤੁਸੀਂ ਜੁੜੇ ਰਹੋ Sahib News world ਦੇ ਨਾਲ ਔਰ ਤੁਸੀਂ ਦੇਖਿਆ ਹੈ ਕਿ ਹੁਣ ਆਪਣੇ ਕਮੈਂਟ ਕਰਕੇ ਆਪਣੀ ਰਾਏ ਦਿਓ ਕਿ ਕੀ ਹੋਣਾ ਚਾਹੀਦਾ ਹੈ, ਕਿਉਂਕਿ ਇੱਕ ਇਕੱਲੇ ਮੁੰਡੇ ਨੂੰ ਘੇਰ ਕੇ ਕੁੱਟਿਆ ਜਾਂਦਾ ਹੈ, ਕਿਉਂਕਿ ਇੱਕ ਆਮ ਇਨਸਾਨ ਵੀ ਹੋਵੇ, ਅਗਰ ਉਸ ਦੇ ਨਾਲ ਵੀ ਇਹੀ ਵਤੀਰਾ ਹੋਏਗਾ ਤਾਂ ਲੋਕ ਇਨਸਾਫ ਦੀ ਜਿਹੜੀ ਹੈ ਉਹ ਕਿੱਥੇ ਇਨਸਾਫ ਲੋਕਾਂ ਨੂੰ ਮਿਲ ਪਾਏਗਾ? ਕਿਉਂਕਿ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਹੀ ਲੜਾਈ ਝਗੜੇ ਦੇ ਮਾਮਲੇ ਵਿੱਚ ਰੂਟੀਨ ਦੇ ਵਿੱਚ ਵੇਖਿਆ ਜਾਂਦਾ ਹੈ ਕਿ 307 ਦਾ ਪਰਚਾ ਹੁੰਦਾ ਹੈ, 751 ਦਾ, ਸੌਰੀ, 751 ਦਾ ਪਰਚਾ ਹੁੰਦਾ ਹੈ, ਪਰ ਇੱਥੇ ਉਹਨਾਂ ਨੇ 307 ਦਾ ਪਰਚਾ ਪਾ ਦਿੱਤਾ ਗਿਆ ਹੈ। ਤੁਸੀਂ ਜੁੜੇ ਰਹੋ Sahib News world ਦੇ ਨਾਲ, ਅੰਮ੍ਰਿਤਸਰ।
ਸੀਗਾ, 3 ਦਿਨ ਪਹਿਲਾਂ ਪਰਚਾ ਦਰਜ ਹੋਇਆ ਜਿਹੜਾ, ਦੂਜੇ ਬੰਨੇ ਸੀਤਾਰਾਮ ਚੌਧਰੀ ਜਿਹੜੇ ਵਕੀਲ ਨੇ, ਉਹਦੇ ਬਾਰੇ ਸਰ ਕੀ ਹੈ ਸਾਰਾ ਮਾਮਲਾ?
ਉਹਦੇ ਉੱਤੇ ਮੈਂ ਇਹੀ ਦੱਸ ਸਕਦਾ ਕਿ ਸਾਡੀ ਪੰਜਾਬ ਪੁਲਿਸ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੇਗੀ ਔਰ ਇਹਦੇ ਵਿੱਚ ਜੋ ਐਵੀਡੈਂਸ ਹੋਏਗਾ ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਇਹਦੇ ਵਿੱਚ ਕਿਸੇ ਦਾ ਕੋਈ ਪੱਖਪਾਤ ਕਰਨ ਦੀ ਲੋੜ ਨਹੀਂ ਹੈਗੀ। ਦੋਨਾਂ ਧਿਰਾਂ ਨੇ ਆਪਣੀ ਸੀਸੀਟੀਵੀ ਫੁਟੇਜ ਦਿੱਤੀ ਹੈਗੀ ਹੈ, ਉਹਨੂੰ ਐਨਾਲਾਈਜ਼ ਕੀਤਾ ਜਾਏਗਾ, ਜੋ ਫਾਈਲ ਦੇ ਉੱਤੇ ਰਿਕਾਰਡ ਹੋਏਗਾ, ਜੋ ਐਵੀਡੈਂਸ ਹੋਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਹੁਣ ਤੱਕ ਇੱਕ ਧਿਰ ਦੀ ਜਿਹੜੀ ਸਾਡੇ ਕੋਲ ਸੀਸੀਟੀਵੀ ਵੀਡੀਓ ਸੀ, ਹੁਣ ਦੂਸਰੀ ਧਿਰ ਆਪਣੀ ਜਿਹੜੀ ਆ ਪੂਰੀ ਵੀਡੀਓ ਪੇਸ਼ ਕੀਤੀ ਆ। ਇਹ ਇੱਕ ਨੈਚੁਰਲ ਸੁਭਾਵਿਕ ਤੌਰ ਹੈਗੀ ਕਿ ਜਦੋਂ ਵੀ ਇਨਸਾਨ ਕੋਈ ਕਿਸੇ ਕੋਲ ਜਾਂਦਾ ਆ ਤਾਂ ਉਹ ਆਪਣੇ ਪੱਖ ਦੀ ਗੱਲ ਕਰਦਾ। ਸੋ ਅੱਜ ਉਹਨਾਂ ਨੇ ਦੂਸਰੀ ਪਾਰਟੀ ਨੇ ਵੀ ਕੁਝ ਵੀਡੀਓ ਜਿਹੜੀ ਹੈਗੀ ਆ, ਉਹ ਕਿੰਨੀ ਕੁ ਉਹਦੀ ਅਥੈਂਟਿਸਿਟੀ ਹੈਗੀ, ਕਿੰਨੀ ਕੁ ਨਹੀਂ ਹੈਗੀ ਆ, ਉਹ ਆਪਣੀ ਲੈਬ ਤੋਂ ਚੈੱਕ ਕਰਵਾ ਕੇ ਜੋ ਐਵੀਡੈਂਸ ਔਨ ਫਾਈਲ ਆਏਗਾ ਉਸ ਮੁਤਾਬਕ ਹੀ ਕਾਰਵਾਈ।
ਤਾਂ ਸਰ, ਗਲਤੀ ਕਿਹੜੀ ਪਾਈ ਗਈ ਹੈ? ਕਿਉਂਕਿ ਦੋਨੇ ਵੀਡੀਓ ਤੁਹਾਨੂੰ ਦਿਖਾ ਦਿੱਤੀਆਂ ਗਈਆਂ ਨੇ।
ਦੇਖੋ, ਇਹ ਉਹ ਕੋਈ ਪੁਲਿਸ ਕੋਈ ਜਾਦੂ ਨਹੀਂ ਹੁੰਦਾ ਕਿ ਉਹ ਪਹੁੰਚ ਕੇ ਉੱਥੇ ਐਡੀ ਜਲਦੀ ਫੈਸਲਾ ਕਰਦੇ ਵੀ ਇਹ ਸਹੀ ਹੈ, ਗਲਤ ਹੈ। ਤੇ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਐਵੀਡੈਂਸ ਬੇਸ ਹੁੰਦੀ, ਜੇ ਇਸ ਦੇ ਹੱਕ ਦੇ ਵਿੱਚ ਜ਼ਿਆਦਾ ਐਵੀਡੈਂਸ ਹੋਏਗਾ, ਜੇ ਇਸ ਚੀਜ਼ ਨੂੰ ਐਵੀਡੈਂਸ 'ਤੇ ਠਹਿਰਾਉਂਦਾ ਹੋਏਗਾ, ਉਸ ਮੁਤਾਬਕ ਉਹਦੀ ਕਾਰਵਾਈ ਹੋਵੇਗੀ। ਸੋ ਐਜ਼ ਸੱਚ ਪੁਲਿਸ ਆਫੀਸਰ ਕੋਲ ਕੋਈ ਐਸੀ ਜਾਦੂ ਦੀ ਛੜੀ ਨਹੀਂ ਹੁੰਦੀ ਕਿ ਉਹ ਇੱਕ ਮਿੰਟ 'ਚ ਫੈਸਲਾ ਕਰ ਦੇ। ਉਹ ਐਵੀਡੈਂਸ ਬੇਸ ਇਨਵੈਸਟੀਗੇਸ਼ਨ ਹੁੰਦੀ ਹੈ, ਜਿਹਦੇ ਹੱਕ 'ਚ ਜ਼ਿਆਦਾ ਐਵੀਡੈਂਸ ਹੋਣਗੇ, ਜਿਹੜੇ ਝੂਠੇ ਐਵੀਡੈਂਸ ਇਸ ਚੀਜ਼ ਨੂੰ ਨਕਾਰਦੇ ਹੋਣਗੇ, ਉਸ ਖਿਲਾਫ ਕਾਰਵਾਈ।
ਔਰ ਉਹ ਪਰਿਵਾਰ ਦਾ ਕਹਿਣਾ ਕਿ ਇੱਕਦਮ ਹੀ 307 ਦਾ ਪਰਚਾ ਕਰ ਦਿੱਤਾ ਗਿਆ ਔਰ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਕਿ ਇੱਕ ਬੰਨੇ ਪੁਲਿਸ ਮੁਲਾਜ਼ਮ ਔਰ ਦੂਜੇ ਬੰਨੇ ਵਕੀਲ।
ਦੇਖੋ, ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇੱਕਦਮ ਕਰ ਦਿੱਤਾ ਗਿਆ ਜਾਂ ਨਹੀਂ ਕਰ ਦਿੱਤਾ ਗਿਆ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲੀਗਲ ਹੈਗੀਆਂ, ਉਹਦੇ ਉੱਤੇ ਮੈਂ ਕੁਝ ਨਹੀਂ।
ਜੀ। Thank you.